ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਬਿਲਾਸਪੁਰ ਦੇ ਵਿੱਚ। ਬਿਲਾਸਪੁਰ ਪਿੰਡ ਦੇ ਵਿੱਚ ਆ ਤੇ ਜਿਹੜੇ ਘਰ ਦੇ ਵਿੱਚ ਮੈਂ ਮੌਜੂਦ ਆ, ਕੱਟੀਆਂ ਝੋਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਇਸ ਘਰ ਦੇ ਵਿੱਚ ਵੀ। ਅੱਜ ਤੁਹਾਨੂੰ ਇੱਕ ਮੋਹਰਾ ਦੀ ਕੱਟੀ ਔਰ ਇੱਕ ਬੂਰੀ ਕੱਟੀ, ਦੋ ਕੱਟੀਆਂ ਵਿਖਾਊਂਗਾ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਹੀ ਵਧ ਕੇ ਕਿਰਪਾ ਮਾਲਕ ਦੀ।
ਸਿਹਤਾਂ, ਘਰ ਪਰਿਵਾਰ? ਚਲੋ ਸ਼ੁਕਰ ਆ। ਤੇ ਬਾਈ ਫਿਰ ਅੱਜ ਦੋ ਜਾਨਵਰ ਹੀ ਆ ਹੈ?
ਹਾਂਜੀ।
ਉਦਣ ਵਾਲੇ ਪੰਜ ਹੋ ਗਏ ਸੀ ਸੇਲ?
ਹਾਂ, ਉਹ ਸੇਲ ਹੋ ਗਏ।
ਠੀਕ ਆ। ਇਹ ਕਾਲੀ ਕੱਟੀ ਆ ਜਿਹੜੀ ਬਾਈ, ਕਿਵੇਂ ਸਿੰਗ ਸੁੰਗ ਹਿਲਦੇ ਆ ਕਿ ਵੈਸੇ ਹੀ ਇਹ?
ਨਹੀਂ, ਹਿਲਦੇ ਆ ਬਾਈ।
ਅੱਛਾ, ਹਿਲਦੇ ਆ ਦੋਵੇਂ ਹੈ?
ਜ਼ਿਆਦਾ ਹਿਲਦੇ ਆ, ਮਾੜੇ ਮੋਟੇ ਨਹੀਂ।
ਅੱਛਾ, ਜ਼ਿਆਦਾ ਹਿਲਦੇ, ਪੂਰੀ ਮੀਣੀ ਕਹਿ ਸਕਦੇ ਆ।
ਪੂਰੀ ਮੀਣੀ, ਹਾਂ, ਤੇ ਪੂਰੇ ਸਿੰਗ ਹਿਲਦੇ।
ਠੀਕ ਆ ਬਾਈ, ਕਿੰਨੀ ਉਮਰ ਦੀ ਕੱਟੀ ਇਹ?
ਇਹ ਮੰਨ ਲਓ ਸਾਲ ਤੋਂ ਮਹੀਨਾ ਖੰਡ ਉੱਪਰ ਹੀ ਹੋਊ।
ਸਾਲ ਤੋਂ ਉੱਪਰ ਹੀ ਆ ਮਹੀਨਾ।
14 ਮਹੀਨੇ ਉਮਰ ਹੈਗੀ ਹੈ।
ਠੀਕ ਆ ਬਾਈ, ਠੀਕ ਆ। ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਇਹ 20,000 ਦੀ ਦੇ ਦਾਂਗੇ।
20,000 ਦੀ ਦੇ ਦਿਆਂਗੇ। ਮਾਣ ਤਾਣ ਇਹਦੇ ਵਿੱਚੋਂ ਬਾਈ?
ਮਾਣ ਤਾਨ ਕੋਈ ਗੱਲ ਨਹੀਂ, ਮਾਣ ਤਾਨ ਹਾਂ।
ਠੀਕ, ਥਣ ਵੇਖੋ, ਉਹਨੇ ਵਿਖਾ ਲਿਆ ਨਾ ਆਪ ਹੀ ਅੱਜ। ਠੀਕ ਆ, ਸਿੰਗ ਹਿਲਾ ਦਈਏ ਮਾੜੇ ਜਿਹੇ ਜੀ?
ਹਿਲਾ ਦਿੰਦੇ।
ਹਾਂਜੀ, ਵਿਖਾਇਓ ਮਾੜੇ ਜਿਹੇ। ਬਸ ਠੀਕ ਹੈ। ਤੇ ਇਹ ਸਾਲ ਦੇ ਆਸੇ-ਪਾਸੇ ਹੀ ਆ ਹੈ?
ਹਾਂ, ਸਾਲ।
ਮੂੰਹ ਮਾ ਸੋਹਣਾ ਹਨਾ?
ਹਾਂ, ਮੂੰਹ ਮਾ ਬਹੁਤ ਸੋਹਣਾ ਹੈ। ਬਰੀਕੀਆਂ ਬਰੂਕੀਆਂ ਬਹੁਤ ਹੈ।
ਤੇ ਇਹ ਬਾਈ ਫਿਰ ਆਪਾਂ ਇਹਦਾ ਮਾਣ ਤਾਣ 20,000 ਰੁਪਏ ਦੇ ਵਿੱਚੋਂ ਕਰ ਦਿਆਂਗੇ।
ਕਰ ਦਿਆਂਗੇ।
ਠੀਕ ਆ ਜੀ। ਤੇ ਝੋਲੀ ਤਾਂ ਆਪਾਂ ਦਿਖਾਈ ਦਿੱਤੀ ਜਾਂਦੀ। ਤੇ ਆ 2 ਨੰਬਰ ਤੇ ਬੂਰੀ ਕੱਟੀ ਬਾਈ ਜਿਹੜੀ?
ਬੂਰੀ ਦੀ ਹੈਗੀ ਆ 15-16 ਮਹੀਨੇ ਉਮਰ।
ਠੀਕ ਆ ਬਾਈ। ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ 21,000 ਦੀ ਦੇ ਦਿਆਂਗੇ।
21,000 ਦੀ, ਜੇ ਕੋਈ ਜੋੜਾ ਲੈ ਲਵੇ ਫਿਰ ਪਹੁੰਚ?
ਪਹੁੰਚ ਕਰ ਦਿਆਂਗੇ।
100 ਕਿਲੋਮੀਟਰ?
ਕਿਲੋਮੀਟਰ ਦੀ, ਹਾਂ, ਪਹੁੰਚ ਹੋਊਗੀ।
ਬਸ ਠੀਕ।
ਹੋਰ ਮਾਣ ਤਾਨ ਕੁਛ ਨਹੀਂ, ਭਰਾਵਾਂ ਨੇ ਨਾ ਪਿਛਲੀ ਵੀਡੀਓ 'ਚ ਕਈ ਗੱਲਾਂ ਬਣਾ ਲੀਆਂ ਸੌਦਾ ਊਂ ਕਰਕੇ ਵੀ ਬਾਈ ਪਹੁੰਚ ਕਰੀ ਹੋਈ ਹੈ। ਤੇ ਚਲੋ ਫਿਰ ਆਪਾਂ ਨੇ ਜੋ ਕਿਹਾ ਬਸ ਉਹ ਪੂਰਾ ਕੀਤਾ ਭਰਾਵਾਂ ਦਾ ਜੋ ਆ, ਆਪਾਂ ਇਹ ਨਹੀਂ ਗਲਤ ਕਿਸੇ ਨੂੰ ਕਿਹਾ। ਜੋ ਅਗਲੇ ਨੇ ਗੱਲ ਮੰਨ ਲਓ ਫਿਰ ਕਹੀ, ਉਹੀ ਮੰਨੀ ਆ।
ਹਾਂ, ਨਹੀਂ ਵੀ ਕਿਵੇਂ ਸੌਦਾ ਕਰਕੇ ਮਾੜਾ ਜਿਹਾ ਦੱਸ ਦਿਓ।
ਜਿਵੇਂ ਸੌਦਾ ਮੰਨ ਲਓ ਕਰ ਲਿਆ, ਸੌਦਾ ਊਂ ਕਰੀ ਗਏ ਵੀ ਬਾਈ ਕਿੰਨੇ ਦੀਆਂ ਦੇਣੀਆਂ, ਤੂੰ ਸਹੀ ਦੱਸ, ਸਹੀ ਦੱਸ। ਜਦੋਂ ਸੌਦਾ ਨਿਬੜ ਗਿਆ, ਉਹ ਆਂਹਦੇ ਪਹੁੰਚ ਵੀ ਤੁਹਾਡੀ ਫ੍ਰੀ ਹੈ। ਫਿਰ ਆਪਾਂ ਉਸ ਗੱਲ ਤੋਂ ਬਦਲੇ ਤਾਂ ਹੈ ਨਹੀਂ, ਪਰ ਸੌਦਾ ਵੀ ਬਾਈਆਂ ਨੇ ਸਿੱਧਾ ਊਂ ਕਰ ਲਿਆ ਵੀ ਆਪਦੇ ਸਾਧਨ ਦੇ ਹਿਸਾਬ ਨਾਲ, ਤੇ ਬਾਅਦ ਚ ਪਹੁੰਚ ਵੀ ਮੰਗ ਲਈ।
ਪਹੁੰਚ ਵੀ ਮੰਗ ਲਈ ਵੀ ਬੜਾ ਵੀ ਦੋਵੇਂ ਪਾਸਿਓਂ ਰਗੜ ਗਏ।
ਹਾਂਜੀ। ਹਾਂ, ਫਿਰ ਪਰ ਆਪਾਂ ਪਹੁੰਚ ਵੀ ਦਿੱਤੀ ਆ ਫਿਰ ਆਪਾਂ।
ਠੀਕ ਆ ਬਾਈ, ਠੀਕ।
ਗੱਲ ਜਿਹੜੀ ਕਰੀ ਬੈਠੇ ਸੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਕਰਿਓ ਇਹਨੂੰ ਮਾੜਾ ਜਿਹੀ ਝੋਲੀ ਵਿਖਾ ਦਈਏ। ਠੀਕ ਆ। ਲੈ ਵੀ ਮਿੱਤਰੋ, 15-16 ਮਹੀਨੇ ਉਮਰ, ਝੋਲੀ ਝਾਲੀ ਕੱਟੀ ਨੂੰ ਇੱਕ ਬੋਰੀ ਫੀਡ ਦੀ ਪੈ ਗਈ ਨਾ, ਹੱਥ ਨਹੀਂ ਧਰਾਉਂਦੀ ਫਿਰ ਹਨਾ।
ਹਾਂਜੀ।
ਤੇ ਇਹ 21,000 ਦੀ ਤੇ ਇਹ 20,000 ਦੀ, 41,000 ਦਾ ਜੋੜਾ।
ਹੋਊਗਾ ਪਹੁੰਚ ਇਕੱਲੀ ਬਸ 100 ਕਿਲੋਮੀਟਰ ਦੇ ਘੇਰੇ 'ਚ ਸੌਦਾ ਨਾ ਕਰੇ। ਜੇ ਪਹੁੰਚ ਨਹੀਂ ਕਰਾਉਣੀ ਤਾਂ ਫਿਰ ਬਾਈ ਓਨਾ ਖਰਚਾ ਘਟ ਜਾਊਗਾ। ਸਿਰਫ ਇਹ ਗੱਲ ਨੋਟ ਰੱਖਿਆ ਕਰੋ। ਪਹਿਲੀ ਵੀਡੀਓ ਵਿੱਚ ਵੀ ਇਹ ਗੱਲ ਹੀ ਕੀਤੀ ਸੀ, ਪਰ ਫਿਰ ਤੁਸੀਂ ਯਾਰ ਨਾ ਅਗਲੇ ਨੂੰ ਖੱਜਲ ਖਰਾਬ ਕਰਦੇ ਆ ਬਾਈ, ਫਿਰ ਅਗਲਾ ਤਾਂ ਹੀ ਇਹ ਗੱਲਾਂ ਦੀ ਆਫਰ ਨਹੀਂ ਰਖਾਈ। ਤਾਂ ਸੋਚੀਦਾ ਵੀ ਚੱਲ ਤੁਹਾਡਾ ਫਾਇਦਾ ਹੋ ਜਾਵੇ ਕਿਸੇ ਭਰਾ ਦਾ, ਪਰ ਤੁਸੀਂ ਆਪ ਹੀ ਲੋਕਾਂ ਨੂੰ ਸਿਆਣੇ ਕਰ ਦਿੰਦੇ ਆ ਬਾਈ। ਇੰਨੀਆਂ ਕੋਈ ਗੱਲਾਂ ਦਾ ਗੌਰ ਕਰਿਆ ਕਰੋ ਯਾਰ, ਚੀਜ਼ ਖਰੀਦਣ ਲੱਗਿਆ ਕਿਸੇ ਦੀ ਚੁਸਤੀ ਫੁਰਤੀ ਨਾ ਵਿਖਾਇਆ ਕਰੋ, ਕਿਉਂਕਿ ਪਤਾ ਹਰ ਇੱਕ ਨੂੰ ਲੱਗ ਜਾਂਦਾ ਅੱਜ ਕੱਲ੍ਹ। ਇਹ ਨਹੀਂ ਹੈਗਾ ਵੀ ਆਪਾਂ ਚੁਸਤ ਆ ਤੇ ਕਿਸੇ ਨੂੰ ਪਤਾ ਨਹੀਂਗਾ, ਇਹ ਗੱਲ ਤਾਂ ਛੱਡ ਦਿਓ, ਕਿਉਂਕਿ ਦੁਨੀਆ ਬਹੁਤ ਗਾਂਹ ਲੰਘੀ ਹੋਈ ਚੀਜ਼ ਆ। ਹੁਣ ਗੱਲਬਾਤ ਲਈ ਨੰਬਰ ਬਾਈ 9851 9815956241, 9815956241, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ।
56241,